ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਇਹ ਹੈ ਨਗਰ ਟਪਿਆਲਾ। ਨਗਰ ਟਪਿਆਲੇ ਦੀ ਸੰਗਤ ਵੱਲੋਂ ਜਿਹੜਾ ਹੈ ਇਹ ਲੰਗਰ ਪਕਾ ਕੇ ਲਿਆਂਦੇ ਜੀ। ਗੁਰਮੁਖ ਪਿਆਰਿਓ, ਇਹ ਟਰਾਲੀਆਂ ਦੇ ਵਿੱਚ ਲੰਗਰ ਭਰ ਭਰ ਸੰਗਤ ਲਿਆਈ ਹੈ ਜੀ। ਟਰਾਲੀਆਂ 'ਚ ਜਲ ਤੇ ਨਾਲ ਗੁਰਮੁਖ ਪਿਆਰਿਓ ਲੰਗਰ ਜਿਹੜੇ ਆ ਉਹ ਇਹ ਟਰਾਲੀਆਂ 'ਚ ਗੁਰਮੁਖ ਪਿਆਰਿਓ ਲੰਗਰ ਸਿੱਖ ਸੰਗਤਾਂ ਭਰ ਕੇ ਲਿਆਈਆਂ ਜੀ। ਇਹ ਕਿਹੜੇ ਨਗਰ ਵੱਲੋਂ ਜੀ?
ਟਪਿਆਲੇ ਦੇ।
ਟਪਿਆਲੇ ਤੋਂ।
ਹਾਂਜੀ, ਸਵੇਰ ਦਾ ਹੀ ਹੈ।
ਕਦੋਂ ਦਾ ਲੰਗਰ ਲੱਗਾ ਜੀ? ਕੀ ਕੀ ਛਕਾ ਰਹੇ ਸੰਗਤ ਨੂੰ?
ਖੀਰ ਆ ਜੀ, ਦਾਲ ਆ ਜੀ, ਸਬਜ਼ੀ ਆ, ਮਟਰ ਪਨੀਰ ਆ।
ਖੀਰ, ਦਾਲ, ਸਬਜ਼ੀ, ਪ੍ਰਸ਼ਾਦਾ ਸਾਰੀਆਂ ਸੰਗਤਾਂ ਨੂੰ ਗੁਰਮੁਖ ਪਿਆਰਿਓ, ਕਿਉਂਕਿ ਗੱਲ ਲੰਗਰਾਂ ਪ੍ਰਸ਼ਾਦਿਆਂ ਦੀ ਨਹੀਂ ਆ, ਗੱਲ ਸੇਵਾ ਦੀ ਗੁਰਮੁਖ ਪਿਆਰਿਓ। ਜੋ ਸੇਵਾ ਭਾਵਨਾ ਮਹਾਂਪੁਰਖਾਂ ਨੇ ਸਿਖਾਈ ਹੈ ਨਾ ਨਗਰਾਂ 'ਚ ਜਾ ਜਾ ਕੇ, ਉਹ ਸੇਵਾ ਭਾਵਨਾ ਦੀ ਗੱਲ ਹੈ। ਹੋਰ ਜੀ, ਕਿਹੜਾ ਨਗਰ ਜੀ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਮਿੰਟ। ਹਾਂਜੀ ਖਾਲਸਾ ਜੀ, ਟਪਿਆਲੇ ਪਿੰਡ ਤੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸੰਤ ਮਹਾਂਪੁਰਸ਼ ਬਾਬਾ ਪਾਲਾ ਸਿੰਘ ਜੀ ਦੀ ਯਾਦ ਦੇ ਵਿੱਚ ਗਊ ਵਾਲਿਆਂ ਦੇ ਲੰਗਰ ਟਪਿਆਲਾ ਸੰਗਤ ਨੇ ਸਾਰੀ ਜੀ ਨੇ ਸਹਿਯੋਗ ਦੇ ਨਾਲ ਤਿਆਰ ਕਰਕੇ ਗੁਰੂ ਘਰ ਪਹੁੰਚਾਇਆ ਜੀ। ਦੇਸਾਂ ਵਿਦੇਸਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਬਹੁਤ ਧੰਨਵਾਦ ਜੀ ਸੰਗਤ ਦਾ, ਜਿਨ੍ਹਾਂ ਨੇ ਇਹਨਾਂ ਕੀਮਤੀ ਸਮਾਂ ਕੱਢ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਸੱਚੇ ਪਾਤਸ਼ਾਹ ਜੀ ਲੱਗੇ। ਉਹਨਾਂ ਦਾ ਅੱਜ ਅਖੰਡ ਪਾਠ ਸਾਹਿਬ ਜੀ ਦਾ ਭੋਗ ਏ। ਸੰਗਤਾਂ ਨੇ ਆਪਣਾ ਸਮਾਂ ਕੱਢ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ। ਉਹਨਾਂ ਦੀ ਯਾਦ ਦੇ ਵਿੱਚ ਪ੍ਰਸ਼ਾਦਾ ਚੱਲ ਰਿਹਾ ਜੀ, ਥਾਂ ਥਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਲੰਗਰ ਚੱਲ ਰਹੇ ਨੇ। ਬਹੁਤ ਧੰਨਵਾਦ ਸੰਗਤਾਂ ਦਾ ਜੀ। ਗੁਰੂ ਮਹਾਰਾਜ ਜੀ ਇੱਦਾਂ ਪਿਆਰ ਬਣਾਈ ਰੱਖਣ, ਸੱਚੇ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਬੜੇ ਪ੍ਰੇਮ ਦੇ ਨਾਲ ਬੇਜ਼ੁਬਾਨਿਆਂ ਦੀ ਸੇਵਾ ਕੀਤੀ, ਉਹਨਾਂ ਦੇ ਅੱਜ ਭੋਗ ਪਾਏ ਗਏ 20 ਤਰੀਕ ਨੂੰ। ਤੇ ਸਮੁੱਚੇ ਇਲਾਕੇ ਦੀਆਂ ਸੰਗਤਾਂ, ਪੰਜਾਬ ਦੀਆਂ ਸੰਗਤਾਂ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਗੁਰੂ ਕੇ ਲੰਗਰ ਵੱਧ ਤੋਂ ਵੱਧ ਲੈ ਕੇ ਪਹੁੰਚੀਆਂ ਹਨ। ਟਪਿਆਲੇ ਦੀਆਂ ਸਮੁੱਚੀਆਂ ਸੰਗਤਾਂ ਬੜਾ ਸਹਿਯੋਗ, ਟਪਿਆਲੇ ਦੀਆਂ ਸੰਗਤਾਂ, ਦੇਸਾਂ ਵਿਦੇਸਾਂ ਦੀਆਂ ਸੰਗਤਾਂ, ਬੜਾ ਹੀ ਗੁਰਮੁਖਾਂ ਨੇ ਉਪਰਾਲਾ ਕਰਕੇ ਬੇਅੰਤ ਬੇਅੰਤ ਲੰਗਰ ਤਿਆਰ ਕੀਤੇ ਨੇ ਗੁਰੂ ਘਰੋਂ ਤੇ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਲਿਆ ਕਰਕੇ ਸਾਰੀਆਂ ਸੰਗਤਾਂ ਦੀ ਸੇਵਾ ਲੁੱਟ ਰਹੀਆਂ ਹਨ। ਭਾਈ ਸਾਹਿਬ ਭਾਈ ਗੁਲਜ਼ਾਰ ਸਿੰਘ ਜੀ ਟਪਿਆਲਾ ਪ੍ਰਧਾਨ, ਜਿਨ੍ਹਾਂ ਵੱਲੋਂ ਬੜੇ ਪ੍ਰੇਮ ਨਾਲ ਗੁਰੂ ਕੇ ਲੰਗਰਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ। ਡਾਕਟਰ ਕੁਲਵਿੰਦਰ ਸਿੰਘ ਜੀ ਆਦਿ ਗੁਰਮੁਖਾਂ ਨੇ ਬੜੇ ਪ੍ਰੇਮ ਨਾਲ ਸੇਵਾ ਕੀਤੀ ਤੇ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਦਾ ਬੜਾ ਵੱਡਾ ਸਹਿਯੋਗ ਹੈ ਜੀ। ਤੇ ਮਹਾਂਪੁਰਸ਼ਾਂ ਨੇ ਮਹਾਨ ਰਹਿਮਤ ਕਿਰਪਾ ਕੀਤੀ, ਤਰਸ ਕੀਤਾ ਨਗਰ ਤੇ, ਜੋ ਸੇਵਾ ਬਖਸ਼ੀ ਤੇ ਸੇਵਾ ਲਈ ਹੈ ਜੀ। ਸੋ ਸੰਗਤਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।